ਨੇਗੇ। ਸਾ- ਇੱਕ ਮੈਨੂੰ ਇੱਕ ਗੱਲ ਦੱਸੋ, ਇੱਕ ਵੀ ਬੰਦਾ ਕੋਈ ਆਰਮੀ ਦਾ ਫੱਟੜ ਹੋਇਆ ਹੋਵੇ ਜਾਂ ਕੋਈ ਪੁਲਿਸ ਦਾ ਮੁੰਡਾ ਫੱਟੜ ਹੋਇਆ ਹੋਵੇ? ਸਾਡਾ ਘੱਟੋ ਘੱਟ ਦੋ ਢਾਈ ਸੌ ਨੌਜਵਾਨ ਸਾਡਾ ਫੱਟੜ ਹੋ ਗਿਆ।
ਭਾਨਾ ਵੀਰ, ਇਹਨਾਂ ਨੇ ਇੱਕ ਹਰਿਆਣਾ ਨੇ ਉਹ ਕਰੀ ਆ ਪੰਜਾਬ ਗਵਰਨਮੈਂਟ ਨੂੰ ਵੀ ਸ਼ਨਾਖਤ ਕਰਕੇ ਦਿਓ ਕਿਸਾਨਾਂ ਦੀ, ਸਾਡੇ ਬੰਦੇ ਅੱਸੀ ਫੱਟੜ ਹੋ ਗਏ।
ਦੇਣਗੇ ਵੀ। ਦੇ- ਤੁਸੀਂ ਮੇਰੀ ਗੱਲ ਸੁਣੋ, ਇਹ ਨਾ ਸਾਰੇ ਅੰਦਰੋਂ ਮਿਲੇ ਹੋਏ ਨੇਗੇ। ਪੰਜਾਬ ਦੀ ਜਿਹੜੀਆਂ ਪੰਜਾਬ ਸਰਕਾਰ ਮਿਲ ਕੇ ਜਿਹੜੇ ਇੱਥੇ ਸਾਡੇ ਵਰਗੇ ਨੌਜਵਾਨ ਮੂਹਰੇ ਆ, ਉਹਨਾਂ ਦੇ ਨਾਮ ਭੇਜਣਗੇ ਇਹ, ਇਹਨਾਂ ਦੇ ਉੱਪਰ ਪਰਚੇ ਪਾਓ, ਇਹਨਾਂ ਦੇ ਉੱਪਰ ਤਸ਼ੱਦਦ ਕਰੋ। ਇਹ ਚੀਜ਼ ਤੁਸੀਂ ਦੇਖ ਲਿਓ, ਨਾਲ ਸਾਰੀਆਂ ਸਰਕਾਰਾਂ ਮਿਲੀਆਂ ਹੋਈਆਂ ਨੇਗੀਆਂ। ਉੱਤੋਂ ਉੱਤੋਂ ਗੱਲ ਕਰਦੇ ਨੇ ਜੀ ਕਿਸਾਨਾਂ ਨਾਲ ਆ, ਪਰ ਨਾਲ ਸਾਡੇ ਨਾਲ ਕੋਈ ਨਹੀਂ ਹੈਗਾ।
ਕਿਸਾਨ ਆਗੂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ ਵੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਨੌਜਵਾਨਾਂ ਨੂੰ ਤੁਹਾਡਾ ਬਹੁਤ ਆਖੇ ਲੱਗਦੇ ਨੇ, ਕੀ ਅਪੀਲ ਕਰੋਗੇ?
ਨਹੀਂ, ਨੌਜਵਾਨ ਮੈਂ ਤਾਂ ਕਹਿੰਦਾ ਜੋਸ਼ ਦੇ ਨਾਲ ਹੋਸ਼ ਰੱਖਣਾ ਜ਼ਰੂਰੀ ਹੈ। ਨੌਜਵਾਨ ਤਾਂ ਕਰ ਹੀ ਨਹੀਂ ਰਹੇ ਹੁੱਲੜਬਾਜ਼ੀ, ਤਾਂ ਇਹ ਆਪ ਕਰਦੇ ਨੇ ਪਹਿਲਾਂ।
ਦੋ ਬੰਦੇ ਜਿਹੜੇ ਕਹਿੰਦੇ ਹਰਿਆਣੇ ਵੱਲ ਲੈ ਗਏ, ਉਹ ਕੀ ਗੱਲਬਾਤ ਹੈ?
ਉਹ ਇੱਥੋਂ ਵਿੱਚੋਂ ਚੱਕ ਕੇ ਲੈ ਗਏ ਨੇਗੇ, ਮੂਹਰੇ ਬੈਠੇ ਉਹਨੂੰ ਬੋਰੀ 'ਚ ਪਾ ਕੇ ਲੈ ਗਏ ਨੇਗੇ। ਇੱਥੋਂ ਹਰਕਤਾਂ ਦੇ ਉੱਪਰ ਉਤ- ਉਤਰਿਆ ਯਾਰ ਇਹ। ਪਰ ਜਿਹੜੀ ਅਸਲ ਦੇ ਵਿੱਚ ਇਹ ਲੜਾਈ ਆ ਨਾ, ਹੁਣ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਸਰਕਾਰਾਂ ਦੀ, ਮਿਨਿਸਟਰਾਂ ਦੀ ਲੜਾਈ ਆ, ਉਹ ਸਾਰੇ ਦੇ ਸਾਰੇ ਚੁੱਪ ਧਰ ਕੇ ਸਾਂਕਾ ਆਪਦਾ ਜਿਹੜਾ ਸਰਕਾਰੀ ਤੰਤਰ ਮੰਤਰ ਪੰਜਾਬ ਵਾਲਾ, ਉਹ ਵੀ ਸਾਡੇ ਖਿਲਾਫ ਵਰਤ ਰਿਹਾ।
ਅਜਿਹਾ ਡਰ ਕੀ ਲੱਗ ਰਿਹਾ ਕੇਂਦਰ ਸਰਕਾਰ ਨੂੰ ਜਿਹੜਾ ਹਰਿਆਣਾ ਬਾਰਡਰ ਪਾਰ ਕਰਨ ਦੇ ਲਈ ਇੰਨੇ ਜਿਹੜਾ ਤਸ਼ੱਦਦ ਢਾਹ ਰਹੀ ਹੈ ਕਿਸਾਨਾਂ ਤੇ? ਕਿਉਂਕਿ ਕਿਸਾਨ ਤਾਂ ਅਸੀਂ ਕਹਿ ਦਈਏ ਸਾਰੇ ਅ- ਅੰਨਦਾਤਾ ਮੰਨਿਆ ਜਾਂਦਾ ਹੈ।
ਦੇਖੋ, ਇਸ ਟਾਈਮ ਅਸੀਂ ਇਕੱਲੇ ਆਪਣੀ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਪੂਰੇ ਭਾਰਤ ਨੂੰ ਬਚਾਉਣ ਲਈ ਲੜ ਰਹੇ ਹਾਂ। ਜਦੋਂ ਵੀ ਪੰਜਾਬ ਨੇ ਲੜਾਈ ਲੜੀ, ਪੂਰੇ ਭਾਰਤ ਨੂੰ ਬਚਾਉਣ ਲਈ ਲੜੀ। ਜਿੰਨੇ ਬਾਰੇ ਵੀ ਗੁਲਾਮ ਹੋਇਆ, ਭਾ- ਪੰਜਾਬ ਨੇ ਮੂਹਰੇ ਹੋ ਕੇ ਸਾਰੀਆਂ ਲੜਾਈਆਂ ਲੜੀਆਂ। ਅੱਜ ਜੇ ਅਸੀਂ ਕਹਿੰਦੇ ਹਾਂ ਵੀ ਸਾਡੀ ਕਿਸਾਨੀ ਖਤਰੇ 'ਚ ਆ, ਤੁਸੀਂ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਰੁਪਇਆ ਮਾਫ ਕਰਤਾ, ਕੀ ਤੁਸੀਂ ਕਿਸਾਨਾਂ ਦੇ ਮਜ਼ਦੂਰਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ? ਜਿੰਨਾ ਕਰਕੇ ਦੇਸ਼ ਚੱਲਦਾ, ਜਿਹੜੇ ਅਸਲੀ ਦੇਸ਼ ਦੇ ਮਾਲਕ ਨੇਗੇ, ਤੁਸੀਂ ਉਹਨਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ, ਫਿਰ ਕਾਰਪੋਰੇਟ ਘਰਾਣਿਆਂ ਦਾ ਕਿਉਂ ਕਰਜ਼ਾ ਮਾਫ ਕਰਿਆ ਜੇ ਸਾਡਾ ਨਹੀਂ ਕਰ ਸਕਦੇ? ਇਹ ਗੱਲ ਬੋਲਣ ਨੂੰ ਤਿਆਰ ਨਹੀਂ ਹੈ ਕੋਈ ਵੀ ਬਾਈ, ਆਹ ਜਿਹੜੇ ਪੰਜਾਬ ਦੇ ਚੁਣੇ ਹੋਏ ਨੇਗੇ।
ਚੌਵੀ ਚ ਲੱਗਦਾ ਭਾਜੀ ਬਰਾਬਰ ਦੀ ਲੋੜ ਹੈ ਪੰਜਾਬੀ?
ਪੰਜਾਬ ਜਿਹੜਾ ਪੰਜਾਬ ਆ ਜਿਹੜਾ ਹੁਣ ਪੰਜਾਬ ਦੇ ਪੰਜਾਬ ਆ ਜਿਹੜਾ ਪੰਜਾਬ ਕਦੇ ਜਿਹੜੀ ਦਿੱਲੀ ਦੀ ਰਾਜਨੀਤੀ ਉਹਨੂੰ ਕਦੇ ਮੂੰਹ ਨਹੀਂ ਲਾਊ। ਹੁਣ ਜਿਹੜਾ ਚਾਹੁੰਦੇ ਸੀ ਕਿ ਅਸੀਂ ਅਸੀਂ ਪੰਜਾਬ ਦੇ ਵਿੱਚ ਇੱਕ ਹੋਰ ਵੀ ਬਦਲਾਅ ਕਰਕੇ ਦੇਖਿਆ, ਉਹ ਵੀ ਪਤਾ ਲੱਗ ਗਿਆ ਵੀ ਦਿੱਲੀ ਦੇ ਉਹੀ ਹੱਥ ਹੱਥ ਠੋਕੇ ਬਣੇ ਹੋਏ ਨੇ। ਪੰਜਾਬ ਨੇ ਤਾਂ ਪਹਿਲਾਂ ਵੀ ਨਹੀਂ ਇਹਨਾਂ ਨੂੰ ਮੂੰਹ ਲਾਇਆ ਤੇ ਹੁਣ ਤਾਂ ਪੰਜਾਬ ਨੇ ਅੰਦੋਲਨ ਤੋਂ ਬਾਅਦ ਭਾਜਪਾ ਨੂੰ ਜਾਂ ਜਿਹੜੀਆਂ ਵੀ ਦਿੱਲੀ ਤੋਂ ਪਾਰਟੀਆਂ ਨਿਕਲਣਗੀਆਂ, ਜਿਹੜੇ ਵੀ ਦਿੱਲੀ ਦੇ ਹੱਥ ਠੋਕੇ ਬਣ ਕੇ ਚੱਲਣਗੇ, ਉਹਨਾਂ ਨੂੰ ਕਦੇ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ।
ਪਰ ਵੀਰ, ਇੱਕ ਪਾਸੇ ਰਾਮ ਰਾਜੇ ਦੀ ਗੱਲ ਕਰਦੇ ਨੇ, ਦੂਜੇ ਪਾਸੇ ਇਨਸਾਨੀਅਤ ਦਾ ਕਤਲ।
ਸੁਣੋ ਮੇਰੀ ਗੱਲ, ਧਰਮ ਕੋਈ ਨਹੀਂ ਮਾੜਾ। ਦੇਖੋ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸਲੀ ਧਰਮੀ ਬੰਦਾ ਕੌਣ ਆ, ਅਸਲੀ ਹਿੰਦੂ ਕੌਣ ਆ ਤੇ ਅਸਲੀ ਸਿੱਖ ਕੌਣ ਆ? ਸੁਣੋ ਬਾਈ, ਇੱਕ ਮਿੰਟ ਬਾਈ, ਪਿੱਛੇ ਧੱਕੇ ਨਾ ਮਾਰ। ਸੁਣੋ, ਅਸਲੀ ਹਿੰਦੂ ਉਹ ਆ ਜਿਹਦੇ ਪੱਲੇ ਸੱਚ ਆ। ਧਰਮ ਕਿਹਨੂੰ ਕਹਿੰਦੇ ਨੇ? ਅਸਲੀ ਧਰਮੀ ਬੰਦਾ ਕਿਹਨੂੰ ਕਹਿੰਦੇ ਨੇ? ਧਰਮ ਨੂੰ ਹੀ ਸੱਚ ਕਿਹਾ ਜਾਂਦਾ। ਜਿਹੜਾ ਸੱਚ ਆ ਉਹੀ ਧਰਮ ਹੈ। ਹੁਣ ਜੇ ਕੋਈ ਬੰਦਾ ਪਾ ਕੇ ਉਹ ਕਰਕੇ ਗੱਲਾਂ ਕਹੇ ਵੀ ਮੈਂ ਆਪਣਾ ਕੋਈ ਪਾ ਕੇ ਗੱਲਾਂ ਗੱਲਾਂ ਪਾ- ਕਰਾਂ ਸਿੱਖੀ ਦੀਆਂ ਬਾਣਾ ਪਾ ਕੇ ਅੰਦਰੋਂ ਝੂਠਾ ਹੋਵੇ, ਅੰਦਰੋਂ ਲੋਕਾਂ ਤੇ ਤਸ਼ੱਦਦ ਢਾਉਂਦਾ ਹੋਵੇ, ਉਹਨੂੰ ਸਿੱਖ ਤਾਂ ਨਹੀਂ ਕਿਹਾ ਜਾ ਸਕਦਾ। ਜੇ ਕੋਈ ਹਿੰਦੂ, ਜੇ ਹੁਣ ਮੋਦੀ ਗੱਲ ਕਹੇ ਵੀ ਮੈਂ ਸੱਚਾ ਹਿੰਦੂ ਆ, ਇਹਦਾ ਮਤਲਬ ਆ ਫਿਰ ਕਿਸਾਨਾਂ ਦੇ ਉੱਪਰ ਗੋਲੀਆਂ ਕਿਉਂ ਸੁੱਟ ਰਿਹਾ ਬਾਈ ਜੀ? ਇਹ ਨਹੀਂ ਨਾ ਹੈਗਾ। ਕਿਸਾਨਾਂ ਦਾ ਹੱਕ ਬਣਦਾ ਤਾਂ ਤੁਸੀਂ ਤੁਹਾਡੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰਤਾ, ਸਾਡੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਤੁਸੀਂ ਉਹਨਾਂ ਦੇ ਹੱਥ ਠੋਕੇ ਬਣੇ ਹੋ, ਕਾਰਪੋਰੇਟ ਘਰਾਣਿਆਂ ਦੇ ਹੱਥ ਠੋਕੇ ਬਣੇ ਹੋ। ਧਰਮ ਕੋਈ ਨਹੀਂ ਮਾੜਾ, ਧਰਮ ਦੇ ਵਿੱਚ ਲੋਕ ਮਾੜੇ ਨੇ, ਇਹ ਰਾਜਕਰਤਾ ਸ਼੍ਰੇਣੀ ਮਾੜੀ ਆ। ਸਾਡੀ ਅਸਲ ਦੇ ਵਿੱਚ ਦੁਸ਼ਮਣ ਪਛਾਣੋ ਪੰਜਾਬ ਦੇ ਲੋਕੋ, ਸਾਡਾ ਅਸਲੀ ਦੁਸ਼ਮਣ ਜਿਹੜੀ ਰਾਜਕਰਤਾ ਸ਼੍ਰੇਣੀ ਆ।
ਠੀਕ ਹੈ।
ਇੱਕ ਫੋਟੋ ਮਾਰੀ, ਫੋਟੋ ਕਰੀ ਆ ਫੋਟੋ।